ਉਹ ਕਿਹੜਾ ਫੇਜ਼ ਸੀਗਾ ਜਦੋਂ ਤੁਹਾਡੇ ਤੇ ਇਲਜ਼ਾਮ ਲੱਗੇ ਡਰੱਗਸ ਨੂੰ ਲੈ ਕੇ?
ਹਾਂ।
ਪਰਚਾ ਵੀ ਹੋਇਆ?
ਹਾਂਜੀ, FIR ਤਾਂ ਹੋਣੀ ਸੀ।
FIR ਵੀ ਹੋਈ।
ਹਾਂਜੀ, ਹੋਈ ਸੀ।
ਉਹ ਕੀ ਪੂਰਾ ਕਿੱਸਾ ਜੇ ਤੁਸੀਂ ਐਕਸਪਲੇਨ ਕਰ ਸਕੋ, ਕਿੱਥੋਂ ਕਿਵੇਂ ਕਿੱਦਾਂ ਸ਼ੁਰੂ ਹੋਇਆ?
ਦੇਖੋ, ਮੈਂ ਤੁਹਾਡੇ ਸਾਹਮਣੇ, ਮੈਂ ਕੈਨੇਡਾ ਬੈਠਾ ਸੀ, ਇੱਥੇ ਕੋਈ ਹੈਪਨ ਹੋਇਆ, ਉਹ ਕੋਈ ਮੇਰੇ ਜਾਣਕੀਰਾਂ ਦਾ ਨਾਂ ਨੂੰ ਵਿੱਚ ਆਇਆ
ਜੀ। ਹਾਂ ਹਾਂ।
ਤੇ ਉਹ ਉਸ ਚੱਕਰੀ ਦੇ ਵਿੱਚ ਮੈਂ ਵੀ ਆ ਗਿਆ।
ਹੂੰ
ਹੁਣ ਜੇ ਤੁਸੀਂ ਮੇਰੇ ਕੋਲ ਆਏ ਹੋ, ਮੈਂ ਕੋਈ ਗਲਤ ਕੰਮ ਕਰਦਾ, ਤੁਸੀਂ ਤਾਂ ਨਹੀਂ ਕਰਦੇ, ਪਰ ਅਗਲੇ ਨੇ ਫੋਟੋ ਦੇਖ ਲੈਣੀ ਹੈ ਨਾ।
ਹੂੰ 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 ਹੂੰ। ਕਿਹੜਾ ਬੰਦਾ ਅਜਿਹਾ ਸੀ ਜਿਹਦੇ ਕਰਕੇ ਮੱਖਣ ਫਸ ਗਿਆ?
ਹੁਣ ਮੇਰਾ ਇੱਥੇ ਸੀ, ਮੁੰਡੇ ਏਰੀਏ ਦੇ ਸੀਗੇ, ਉਹ ਸਾਡੇ ਉਧਰ ਕਿਸੇ ਬੰਦਿਆਂ ਨੂੰ ਜਾਣਦੇ ਸੀਗੇ ਕੈਨੇਡਾ 'ਚ,
ਹਾਂ।
ਤੇ ਸਬਾਏ ਮੈਂ ਵੀ ਉਹਨਾਂ ਨਾਲ ਬਹਿੰਦਾ ਉੱਠਦਾ ਸੀ।
ਹੂੰ।
ਸੋ ਫਿਰ ਉਹ ਆਟੇ ਨੂੰ ਪਰੇਥਣ ਤਾਂ ਲੱਗਣਾ ਹੀ ਸੀ ਤੱਤਾ ਤੱਤਾ।
ਕਹਿੰਦੇ ਜਦੋਂ ਜਾਂਚ ਚੱਲ ਰਹੀ ਸੀਗੀ, ਫੋਨ ਚੈੱਕ ਕੀਤਾ, ਫੋਨ ਜਦੋਂ ਪਹੁੰਚੇ, ਸ਼ੰਕਰ ਪਹੁੰਚੇ, ਪਤਾ ਲੱਗਾ ਕਿ ਇਹ ਤਾਂ ਫੋਨ ਮੱਖਣ ਦਾ।
ਹਾਂ ਹਾਂ, ਸੀਗੀ ਉਹ ਲਵ ਸਟੋਰੀ ਜੁੜ ਗਈ ਉਹ ਡਰੱਗ ਨਾਲ। ਉਹ ਜਾਪੇ ਪੈ ਗਿਆ। ਮੇਰੇ ਕੋਲ ਮੁੰਡਾ ਹੁੰਦਾ ਸੀ ਤੇ ਇੱਕ ਡਰਾਈਵਰ, ਜਿਹੜੇ ਬੰਦੇ ਫੜ ਹੋਏ ਸੀ, ਉਹ ਦੋ, ਉਹ ਡਰਾਈਵਰੀ ਸਾਡੇ ਕੋਲ ਇੱਥੇ ਜਿਹੜੀ ਸਾਡੇ ਨਾਲ ਮਿਊਜ਼ਿਕ ਨਾਲ ਗੱਡੀ ਜਾਂਦੀ ਸੀ ਨਾ, ਉਹਦੇ ਨਾਲ ਰਿਲੇਟਡ ਪਰਸਨ ਸੀਗਾ।
ਹਾਂ। ਹੂੰ ਹੂੰ
ਉਹ ਮੁੜ ਕੇ ਉਸ ਨਾਲੋਂ ਹਟ ਕੇ ਉਹਨਾਂ ਲੋਕਾਂ ਨਾਲ ਚਲੇ ਗਿਆ ਗਵਾਂਢੀ ਪਿੰਡ 'ਚ ਹੀ।
ਹੂੰ ਹੂੰ
ਤੇ ਉਹ ਫਿਰ ਉਹਨਾਂ ਨਾਲ ਮਾੜੀ ਮੋਟੀ ਉਹਨਾਂ ਦੀ ਕਿਤੇ ਲਵ ਸਟੋਰੀ ਸੀ ਇਕੱਠਿਆਂ ਦੀ,
ਹੂੰ ਹੂੰ
ਤੇ ਉਹ ਫਿਰ ਨੰਬਰ ਜਦੋਂ ਉਹ ਫਾੜ ਹੋਏ ਮੌਕੇ ਤੇ, ਉਹ ਫਿਰ ਦੋਨੇ ਬੰਦੇ ਆਸ਼ਕੀ ਕਰਦੇ ਹੋਣੇ ਨਾ ਫੋਨ ਤੇ, ਹਾਲ ਚਾਲ ਪੁੱਛਦੇ ਹੋਣੇ ਆਪਣੀਆਂ ਫਰੈਂਡਾਂ ਦਾ।
ਹੂੰ ਹੂੰ ਹੂੰ।
ਉਹ ਫਿਰ ਫੋਨ ਉਦੋਂ ਚੱਲਦਾ ਸੀ, ਉਹ ਫੋਨ ਸੀਗਾ ਮੇਰਾ, ਮੈਂ ਤਾਂ ਕੈਨੇਡਾ ਸੀ ਹਨਾ।
ਹਾਂ। ਹੂੰ ਹੂੰ
ਜੇ ਤਾਂ ਮੇਰਾ ਮੈਂ ਗੱਲ ਕਰਦਾ ਹੁੰਦਾ ਫਿਰ ਹੋ ਸਕਦਾ ਹੁੰਦੀ ਇਦਾਂ ਦੀ ਗੱਲ।
ਹੂੰ ਹੂੰ
ਸੋ ਇਦਾਂ ਚੱਕਰ ਹੋ ਗਿਆ। ਤਾਂ ਬਾਬੇ ਦੀ ਕਿਰਪਾ ਨਾਲ ਆਪਾਂ ਸੱਚੇ ਹੀ ਮੈਂ ਆ ਗਿਆ, ਮੈਂ ਆ ਕੇ ਆਪਣਾ ਫਾਈਟ ਕੀਤੀ, ਫੇਸ ਕੀਤਾ ਉਹਨੂੰ ਗੁਰੂ ਮਹਾਰਾਜ ਤੋਂ।
ਹੂੰ ਹੂੰ
ਨਾਲੇ ਇੱਥੇ ਪ੍ਰਸ਼ਾਸਨ ਨੂੰ ਪਤਾ ਹੀ ਆ, ਪਤਾ ਉਹਨਾਂ ਨੂੰ ਸਾਰਾ ਹੀ ਹੁੰਦਾ ਵੀ ਕੌਣ ਕੀ ਕਰਦਾ।
ਹੂੰ। ਮੈਨੂੰ ਲੱਗਦਾ ਇਸ ਕਰਕੇ ਵੀ ਸੀ, ਪਿੰਦੀ ਜੋਲ ਤੁਹਾਡੇ ਪਿੰਡ ਦਾ ਹੀ ਹੈ ਸ਼ਾਇਦ, ਇੱਥੋਂ ਨੇੜੇ ਹੀ ਹੈ, ਨਾਲ ਹੀ ਘਰ।
ਹਾਂਜੀ, ਇੱਥੇ ਹੀ ਆ।
ਤੇ
ਉਹ ਵੇਚ ਵੱਟ ਗਏ ਸਾਰਾ ਕੁਝ।
ਉਹਦੇ ਕਰਕੇ ਵੀ ਤੁਹਾਨੂੰ ਡੈਂਟ ਹੋਇਆ?
ਨਹੀਂ, ਉਹਦਾ ਕਰਕੇ ਨਹੀਂ ਆਇਆ।
ਹਾਂ। ਦੋਸਤ ਹੈ ਤੁਹਾਡਾ ਪਿੰਦੀ ਜੋਲ?
ਨਹੀਂ, ਪਿੰਡ ਇੱਥੇ ਹੀ ਆਇਆ ਸੀ ਮੇਰੇ ਕੋਲ।
ਹੂੰ। ਕਿਵੇਂ ਮੁਲਾਕਾਤ ਹੋਈ?
ਉਹਨੂੰ ਪਤਾ ਸੀ ਮੈਂ ਸ਼ੰਕਰ ਦਾ ਆ, ਮੈਂ ਵੀ ਇੱਥੇ ਉਦੋਂ,
ਹੂੰ।
ਹੁਣ ਮੈਂ ਆਪਣੇ ਮੂੰਹੋਂ ਮੀਆਂ ਮਿੱਠੂ ਤਾਂ ਨਹੀਂ ਬਣਨਾ ਚਾਹੁੰਦਾ, ਮੈਂ ਵੀ ਇਲਾਕੇ 'ਚ ਆਪਣਾ ਸੀਗਾ ਤੇ ਮੇਰੀ ਕਾਲਜ ਲਾਈਫ ਚੱਲਦੀ ਸੀ, ਚਾਰ ਭਰਾ ਨਾਲ ਹੁੰਦੇ ਸੀ।
ਤੁਹਾਡੀ ਮਤਲਬ ਹਾਂ, ਨਾਮ ਹੈ ਪੂਰਾ। ਹਾਂ। ਹੂੰ
ਤੇ ਉਹ ਜਦੋਂ ਆਇਆ, ਉਹਦਾ ਜਿੱਥੇ ਉਹਨਾਂ ਦਾ ਘਰ ਹੋਊਗਾ ਪੁਰਾਣਾ,
ਹੂੰ ਹੂੰ
ਪਤਾ ਲੱਗਾ ਉਹ ਉਹਦਾ ਸਕਾ ਕਜ਼ਨ ਸੀਗਾ, ਮਾਸੀ ਦਾ ਮੁੰਡਾ ਰਿਆੜ, ਹਰਵਿੰਦਰ ਰਿਆੜ ਸੁਣਿਆ ਹੋਣਾ, ਉਹਦੀ ਮਾਸੀ ਦਾ, ਸਕੀ ਮਾਸੀ ਦਾ ਮੁੰਡਾ ਸੀ।
ਹੂੰ ਹੂੰ। ਬਿਲਕੁਲ। ਹੂੰ।
ਉਹ ਫਿਰ ਸਾਡਾ ਮਿੱਤਰ।